ਹਾਂਜੀ ਪਿਆਰੇ ਵਿਦਿਆਰਥੀਓ, ਇੱਕ ਵਾਰ ਫਿਰ ਤੋਂ ਸਵਾਗਤ ਰੀਸਟਾਰਟ ਕਲਾਸਿਸ ਦੇ YouTube ਦੇ ਇਸ ਪਲੇਟਫਾਰਮ ਦੇ ਉੱਪਰ। ਆਸ ਕਰਦੇ ਹਾਂ ਕਿ ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਜ਼ਰੂਰ ਦੇਖੀਆਂ ਹੋਣਗੀਆਂ ਔਰ ਇਸ ਨੂੰ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕੀਤਾ ਹੋਊਗਾ ਔਰ ਕੰਟੈਂਟ ਤੁਹਾਨੂੰ ਪਸੰਦ ਆ ਰਿਹਾ ਹੋਵੇਗਾ। Master cadre Punjabi, lecturer cadre Punjabi, UGC NET, ਸਹਾਇਕ ਪ੍ਰੋਫੈਸਰ ਆਦਿ ਪੇਪਰਾਂ ਦੀ ਤਿਆਰੀ ਕਰਨ ਵਾਲੇ ਸਮੂਹ ਵਿਦਿਆਰਥੀ ਜਨੋ, ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਲਗਾਤਾਰ ਨਵੀਂ ਵੀਡੀਓ ਸੀਰੀਜ਼ ਦੇ ਰਾਹੀਂ ਪੁਰਾਣੇ ਪੇਪਰਾਂ ਦੇ MCQ। ਅੱਜ ਸਾਡਾ ਭਾਗ ਅਸੀਂ ਚੌਥਾ ਤੁਹਾਡੇ ਨਾਲ ਸਾਂਝਾ ਕਰਨਾ ਹੈ, ਜਿਹਦੇ ਵਿੱਚ ਅਸੀਂ 25 ਸਵਾਲ ਹੋਰ ਪੜ੍ਹਾਂਗੇ। ਇਸ ਤੋਂ ਇਲਾਵਾ ਅਸੀਂ ਸਿਲੇਬਸ ਨੂੰ ਵੀ ਪੜ੍ਹਦੇ ਹਾਂ, ਜਿਹਦੇ ਵਿੱਚ ਆਨਲਾਈਨ ਆਫਲਾਈਨ ਮੋਡ ਦੇ ਰੂਪ ਦੇ ਵਿੱਚ ਵੀ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਪੰਜਾਬੀ ਪੇਪਰ ਦੀ। ਬਿਨਾਂ ਕਿਸੇ ਦੇਰੀ ਤੋਂ ਵੱਧਦੇ ਹਾਂ ਅੱਜ ਦੀ ਆਪਣੀ ਕਲਾਸ ਵੱਲ, ਤੇ ਕਲਾਸ ਦਾ ਭਾਗ ਹੈ ਚੌਥਾ। ਜਿਵੇਂ ਮੈਂ ਹੁਣੇ ਦੱਸਿਆ, master cadre ਪੰਜਾਬੀ ਹੱਲ ਪੇਪਰ ਦਾ ਵਿਆਖਿਆ ਸਹਿਤ ਪ੍ਰੀਵੀਅਸ ਐਗਜ਼ਾਮ ਹੈ 2016। ਕਈ ਵਾਰ ਇਹ ਹੁੰਦਾ ਕਿ ਆਪਾਂ ਨਾ ਹੋ ਸਕਦਾ ਤੁਹਾਨੂੰ ਇਹ ਪੇਪਰ ਹੱਲ ਹੋਇਆ ਬਹੁਤ ਮਿਲ ਜਾਵੇ, ਲੇਕਿਨ ਉਹਦੇ ਦੌਰਾਨ ਇਹ ਨਹੀਂ ਕਿ ਇੱਕ ਸਵਾਲ ਪਾਇਆ, ਉਹਤੋਂ ਬਾਅਦ ਉਹਨੂੰ ਪੜ੍ਹਿਆ ਤੇ ਅੱਗੇ ਲੰਘ ਗਏ। ਆਪਾਂ ਨਾਲ ਨਾਲ ਡਿਸਕਸ ਕਰਦੇ ਹਾਂ ਵੀ ਇਹ ਸਵਾਲ ਬਣਿਆ ਕਿਵੇਂ, ਇਹੋ ਜਿਹਾ ਕਿਵੇਂ ਬਣ ਸਕਦਾ ਹੈ, ਤੇ ਥੋੜ੍ਹਾ ਜਿਹਾ ਉਸ ਨੂੰ ਖੋਲ੍ਹ ਕੇ ਦੇਖਣਾ ਤੇ ਇੱਦਾਂ ਦੀਆਂ ਗੱਲਾਂ ਬਾਤਾਂ ਵੀ ਇੱਥੇ ਤੁਹਾਨੂੰ ਮਿਲਦੀਆਂ, ਇਹ ਖਾਸ ਵਿਸ਼ੇਸ਼ਤਾ ਹੈ। ਇਸ ਤੋਂ ਇਲਾਵਾ ਥਿਊਰੀ ਦੀਆਂ ਵੀ ਕੁਝ ਕਲਾਸਾਂ ਆਪਾਂ ਪ੍ਰਸਾਰਿਤ ਕਰਾਂਗੇ ਜਿਵੇਂ ਜਿਵੇਂ ਕੋਈ ਜ਼ਰੂਰੀ ਟੌਪਿਕ ਲੱਗਿਆ। ਆਓ ਬਿਨਾਂ ਕਿਸੇ ਦੇਰੀ ਤੋਂ ਵੱਧਦੇ ਹਾਂ ਅੱਗੇ। ਅੱਜ ਦਾ ਪਹਿਲਾ ਸਵਾਲ, ਹੇਠ ਲਿਖਿਆਂ ਵਿੱਚੋਂ ਪ੍ਰਕਾਸ਼ਨ ਦੀ ਦ੍ਰਿਸ਼ਟੀ ਤੋਂ ਪ੍ਰਥਮ ਸਵੈ ਜੀਵਨੀ ਕਿਹੜੀ ਹੈ? ਪ੍ਰਕਾਸ਼ਨ ਦੀ ਦ੍ਰਿਸ਼ਟੀ ਤੋਂ ਹੁਣ ਸਾਨੂੰ ਇਹ ਪਤਾ ਲੱਗ ਗਿਆ ਕਿ ਜਿੰਨੇ ਸਾਡੇ ਸਿਲੇਬਸ ਦੇ ਵਿੱਚ ਸਵੈ ਜੀਵਨੀਕਾਰ ਨੇ, ਸਵੈ ਜੀਵਨੀਆਂ ਨੇ, ਉਹਨਾਂ ਦੀਆਂ ਰਚਨਾਵਾਂ ਨੂੰ ਅਸੀਂ ਪ੍ਰਕਾਸ਼ਨ ਦੀ ਦ੍ਰਿਸ਼ਟੀ ਤੋਂ ਤਰਤੀਬ ਦੇ ਵਿੱਚ ਰੱਖ ਲਈਏ। ਨਾਲ ਹੀ ਇਕੱਲਾ ਸਵੈ ਜੀਵਨੀਆਂ ਨਹੀਂ, ਨਾਵਲ, ਨਾਟਕ, ਕਵਿਤਾ, ਕਹਾਣੀ ਆਦਿ ਬਾਰੇ ਵੀ ਅਸੀਂ ਇਸ ਗੱਲ ਨੂੰ ਇੱਦਾਂ ਹੀ ਫੋਲੋ ਕਰ ਸਕਦੇ ਹਾਂ। ਉਮਰ ਦਾ ਪੰਧ, ਸੰਤ ਸਿੰਘ ਸੇਖੋਂ ਹੋਰਾਂ ਦੀ ਉਮਰ ਦਾ ਪੰਧ, ਜਿੱਥੋਂ ਤੱਕ ਮੈਨੂੰ ਯਾਦ ਹੈ ਉਮਰ ਦਾ ਪੰਧ ਸੇਖੋਂ ਦੀ। ਮੰਜ਼ਿਲ ਦਿਸ ਪਈ, ਮੰਜ਼ਿਲ ਦਿਸ ਪਈ ਕਿਤਾਬ ਹੈ ਗੁਰਬਖਸ਼ ਸਿੰਘ ਪ੍ਰੀਤਲੜੀ ਦੀ। ਤੀਸਰੀ ਕਿਤਾਬ ਹੈ ਆਰਸੀ। ਚੌਥੀ ਕਿਤਾਬ ਹੈ ਮੇਰੀ ਫਿਲਮੀ ਆਤਮ ਕਥਾ, ਆਰਸੀ ਪ੍ਰਿੰਸੀਪਲ ਤੇਜਾ ਸਿੰਘ ਹੋਰਾਂ ਦੀ ਹੈ। ਔਰ ਮੇਰੀ ਫਿਲਮੀ ਆਤਮ ਕਥਾ ਇਹ ਹੈਗੀ ਆ ਬਲਰਾਜ ਸਾਹਨੀ ਹੋਰਾਂ ਦੀ। ਤੇ ਹੁਣ ਇਹਨਾਂ ਦੇ ਵਿੱਚੋਂ ਕਹਿੰਦਾ ਪਹਿਲਾਂ ਕਿਹੜੀ ਛਪੀ, ਤਾਂ ਸਾਰਿਆਂ ਨੂੰ ਪਤਾ ਸੀ ਆਪਸ਼ਨ ਆਉਣਾ, ਕਿਉਂਕਿ ਸੀ ਆਪਸ਼ਨ ਜਿਹੜਾ ਹੈ ਇਹ ਬਿਲਕੁਲ ਠੀਕ ਹੈ, ਕਿਉਂਕਿ ਆਰਸੀ ਪ੍ਰਿੰਸੀਪਲ ਤੇਜਾ ਸਿੰਘ ਦੀ ਪਹਿਲੇ ਨੰਬਰ ਤੇ ਅਸੀਂ ਰੱਖਦੇ ਹਾਂ। ਸਵਾਲ ਨੰਬਰ 2, ਦੇਖੋ, ਇੱਥੇ ਇੱਕ ਸਵਾਲ ਬੜਾ ਸਾਫ਼ ਸੁਥਰਾ ਬਣਾਇਆ ਤਾਂ ਕਿ ਇਹਦੇ ਤੇ ਰਿਟ ਨਾ ਲੱਗੇ, ਕਿਉਂਕਿ ਜੇ ਉਹ ਵਿੱਚ ਇਹਦੇ ਪਾ ਦਿੰਦੇ ਨਾਨਕ ਸਿੰਘ ਹੋਰਾਂ ਦੀ ਸਵੈ ਜੀਵਨੀ ਤਾਂ ਉਹ ਫਿਰ ਆਪਸ ਵਿੱਚ ਰੌਲਾ ਪੈ ਜਾਣਾ ਸੀ। ਅੱਛਾ, ਇੱਕ ਹੋਰ ਸਵਾਲ ਇੱਦਾਂ ਵੀ ਬਣਦਾ, ਜੇ ਇੱਥੇ ਮੰਨ ਲਓ ਆਰਸੀ ਆਪਸ਼ਨ ਨਾ ਹੁੰਦੀ, ਕੋਈ ਹੋਰ ਆਪਸ਼ਨ ਹੁੰਦੀ, ਮਤਲਬ ਹੋਰ ਆਪਸ਼ਨ ਹੁੰਦੀ ਤੇ ਉਹਨਾਂ ਦੀ ਤਰਤੀਬ ਪੁੱਛ ਲੈਂਦੇ, ਫਿਰ ਵੀ ਆਪਣਾ ਸਵਾਲ ਇਹ ਬਣਦਾ ਸੀ। ਪੁੱਛ ਲੈਂਦੇ ਵੀ ਇਹਨਾਂ ਵਿੱਚੋਂ, ਹੇਠ ਲਿਖਿਆਂ ਵਿੱਚੋਂ ਪ੍ਰਕਾਸ਼ਨ ਦੀ ਦ੍ਰਿਸ਼ਟੀ ਤੋਂ ਪਹਿਲਾਂ ਕਿਹੜੀ ਛਪੀ, ਤਾਂ ਸਾਨੂੰ ਉਸ ਹਿਸਾਬ ਨਾਲ ਵੀ ਸਵਾਲ ਆ ਸਕਦਾ ਸੀ। ਵੈਸੇ ਇਸ ਲੈਵਲ ਦਾ ਸਵਾਲ ਜਿਵੇਂ ਮੈਂ ਬੋਲਿਆ ਉਸ ਤਰੀਕੇ ਦਾ ਸਵਾਲ UGC ਦੇ ਵਿੱਚ ਤੇ ਜਾਂ ਅੱਗੇ ਪ੍ਰੋਫੈਸਰ ਦੇ ਪੇਪਰ ਵਿੱਚ ਆਉਣ ਦੇ ਵੱਧ ਚਾਂਸ ਨੇ। ਕਿਸ ਵਾਰ ਦੇ ਪਾਠ ਵਿੱਚ ਪੌੜੀਆਂ ਦੇ ਨਾਲ ਨਾਲ ਸ਼ਲੋਕ ਦਰਜ ਨਹੀਂ ਹਨ? ਆਪਣੀਆਂ ਤੁਸੀਂ ਪੁਰਾਣੀਆਂ ਵੀਡੀਓ ਦੇਖੋਗੇ, ਨਵੀਆਂ ਦੇਖੋਗੇ, ਜਿਹੜੇ ਵਿਦਿਆਰਥੀ ਅਸੀਂ ਪੜ੍ਹਦੇ ਹਾਂ ਉਹਨਾਂ ਨੂੰ ਪਤਾ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਜਦੋਂ ਪੜ੍ਹਾਈ ਕਰਦੇ ਹਾਂ ਤਾਂ ਨਾਲ ਫਿਰ ਆਪਾਂ 22 ਵਾਰਾਂ ਦੇਖਦੇ ਹਾਂ। 22 ਵਾਰਾਂ ਦੀ ਆਪਾਂ ਬੜੀ ਸਰਲ ਤੇ ਵਿਆਖਿਆ ਪੂਰੀ ਵੀ 22 ਵਾਰਾਂ ਕਿਵੇਂ ਬਣੀਆਂ। 21 ਗੁਰੂ ਸਾਹਿਬ ਦੀਆਂ ਹਨ, ਇੱਕ ਬਾਬੇ ਸੱਤਾ ਤੇ ਬਲਵੰਡ ਜੀ ਦੀ ਹੈ, ਉਹਦੇ ਵਿੱਚੋਂ ਕਿਹੜੇ ਗੁਰੂ ਸਾਹਿਬ ਦੀਆਂ ਕਿੰਨੀਆਂ ਵਾਰਾਂ, ਗੁਰੂ ਰਾਮਦਾਸ ਜੀ ਦੀਆਂ 8, ਗੁਰੂ ਅਰਜਨ ਸਾਹਿਬ ਦੀਆਂ 6, ਗੁਰੂ ਅਮਰਦਾਸ ਜੀ ਦੀਆਂ 4, ਗੁਰੂ ਨਾਨਕ ਦੇਵ ਜੀ ਦੀਆਂ 3। ਉਹਨਾਂ ਦੇ ਅੱਗੇ ਰਾਗ ਕਿਹੜੇ ਆ, ਧੁਨੀਆਂ ਕਿਹੜੀਆਂ ਨੇ, ਮੱਧਕਾਲ ਦੀਆਂ ਕਿਹੜੀਆਂ ਵਾਰਾਂ ਨੇ ਔਰ ਆਦਿ ਕਾਲ ਦੀਆਂ ਕਿਹੜੀਆਂ ਵਾਰਾਂ ਨੇ, ਸਾਰੀਆਂ ਗੱਲਾਂ। ਉਹ ਤੋਂ ਬਾਅਦ ਫਿਰ ਉਹਨਾਂ ਦੀਆਂ ਅੱਗੇ ਪੌੜੀਆਂ, ਕਿਹਦੇ ਨਾਲ ਸ਼ਲੋਕ ਹੈ, ਕਿੰਨੀਆਂ ਗੁਰੂ ਗ੍ਰੰਥ ਸਾਹਿਬ 'ਚ ਵਾਰਾਂ ਨੇ ਜਿਹੜੀਆਂ ਵਿਦਆਊਟ ਸ਼ਲੋਕ ਹਨ, ਕੇਵਲ ਪੌੜੀਆਂ ਹਨ, ਇਹ ਵੀ ਸਵਾਲ ਤੁਹਾਡਾ ਬਣਦਾ। ਇੱਕ ਤਾਂ ਬਾਬੇ ਸੱਤੇ ਬਲਵੰਡ ਦੀ ਵਾਰ ਹੈ, ਦੂਜੀ ਹੈ ਗੁਰੂ ਅਰਜਨ ਸਾਹਿਬ ਜੀ ਦੀ ਬਸੰਤ ਦੀ ਵਾਰ, ਜਿਹਦੀਆਂ ਕੇਵਲ 3 ਪੌੜੀਆਂ ਹਨ, ਸ਼ਲੋਕ ਕੋਈ ਵੀ ਨਾਲ ਨਹੀਂ ਹੈ। ਆਸਾ ਦੀ ਵਾਰ ਗੁਰੂ ਨਾਨਕ ਸਾਹਿਬ 24 ਪੌੜੀਆਂ, ਟੁੰਡੀ ਅਸਰਾਜ ਦੀ ਧੁਨੀ। ਬਸੰਤ ਦੀ ਵਾਰ ਦੀ ਕੋਈ ਧੁਨੀ ਨਹੀਂ, 3 ਪੌੜੀਆਂ, ਕੋਈ ਸ਼ਲੋਕ ਨਹੀਂ। ਮਾਝ ਦੀ ਵਾਰ ਮਲਕ ਮੁਰੀਦ ਤਥਾ ਚੰਦਰਹੜਾ ਸੂਹੀਆ ਦੀ ਧੁਨੀ, ਗੁਰੂ ਨਾਨਕ ਸਾਹਿਬ ਜੀ ਦੀ ਵਾਰ, ਜੈਤਸਰੀ ਦੀ ਵਾਰ, ਇਹਦੇ ਵਿੱਚ ਵੀ ਕੋਈ ਧੁਨੀ ਨਹੀਂ ਹੈ। ਗੁਰੂ ਅਰਜਨ ਸਾਹਿਬ ਦੀ ਵਾਰ, ਇਸ ਵਾਰ ਦੇ ਵਿੱਚ ਭਾਸ਼ਾ ਦੇ ਪੱਖ ਤੋਂ ਪ੍ਰਯੋਗ ਹੋਇਆ ਹੈ। ਆਸ ਕਰਦਾ ਹਾਂ ਤੁਸੀਂ 6-7 ਸਵਾਲ ਇੱਥੋਂ ਤਿਆਰ ਕਰ ਲਏ। ਸਵਾਲ ਨੰਬਰ 3 ਤੇ ਤੁਹਾਨੂੰ ਇਹ ਕੰਟੈਂਟ ਆ ਰਿਹਾ ਹੋਵੇਗਾ ਪਸੰਦ। ਤੁਸ਼ਾਲੀ ਦੀ ਹੰਸੋ ਨਾਵਲ ਉੱਪਰ ਕਿਸ ਪੰਜਾਬੀ ਲੇਖਕ ਨੂੰ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਪ੍ਰਾਪਤ ਹੋਇਆ? ਤੁਸ਼ਾਲੀ ਦੀ ਹੰਸੋ, ਯਾਦ ਰੱਖੋ, ਤੁਸ਼ਾਲੀ ਦੀ ਹੰਸੋ ਨਾਵਲ ਦੇ ਵਿੱਚ ਨਾਵਲਕਾਰ ਨੇ ਮਹਾਰਾਜਾ ਅਸ਼ੋਕ ਦੀ ਗੱਲ ਕੀਤੀ ਹੈ, ਮਹਾਤਮਾ ਬੁੱਧ ਦੇ ਬੁੱਧ ਧਰਮ ਦੀ ਮਹਿਮਾ ਗਾਈ ਹੈ। ਸਮਾਂ ਹੈ 261-62 ਈਸਾ ਪੂਰਬ ਦਾ, ਜਦੋਂ ਆਖਰੀ ਹਮਲਾ ਕੀਤਾ ਅਸ਼ੋਕ ਨੇ, ਤੇ ਇਸ ਹਮਲੇ ਤੋਂ ਬਾਅਦ ਉਹਨਾਂ ਨੇ ਬੁੱਧ ਧਰਮ ਅਪਣਾ ਲਿਆ ਔਰ ਉਹਨਾਂ ਨੇ ਹਿੰਸਾ ਛੱਡ ਦਿੱਤੀ ਤੇ ਅਹਿੰਸਾਵਾਦੀ ਉਹ ਹੋ ਗਏ।
ਔਰ ਇਸ ਦੀ ਯਾਤਰਾ ਕਰਦਿਆਂ ਜਦੋਂ ਉੱਥੇ ਗਏ, ਉਹ ਚੀਜ਼ ਦੇਖੀ ਸਾਰੀ, ਤਾਂ ਨਾਵਲਕਾਰ ਨੇ ਲਿਖਿਆ ਭੂਮਿਕਾ ਦੇ ਵਿੱਚ ਕਿ ਮੇਰੇ ਤੇ ਪ੍ਰਭਾਵ ਪਿਆ। ਫਿਰ ਮੈਨੂੰ ਉੱਥੋਂ ਦੇ ਕੱਲਾ, ਜਦੋਂ ਆਪਾਂ ਕਿਸੇ ਸੱਭਿਅਤਾ ਨੂੰ ਉੱਜੜਦੀ ਦੇਖਦੇ ਹਾਂ ਤੇ ਕਹਿੰਦੇ ਉਹਦੇ ਵਿੱਚੋਂ ਮੈਨੂੰ ਮੇਨ ਉਹਦੀ ਉੱਥੋਂ ਦੀ ਆਰਟ ਦਿਸੀ। ਫਿਰ ਮੈਂ ਆਰਟ ਨੂੰ ਆਧਾਰ ਬਣਾ ਕੇ ਇੱਕ ਨਾਵਲ ਲਿਖਿਆ ਜਿਹਦਾ ਨਾਮ ਰੱਖਿਆ ਤੁਸ਼ਾਲੀ ਦੀ ਹੰਸੋ। ਹੰਸੋ ਇੱਕ ਨਰਤਕੀ ਹੈ, ਨੱਚਣ ਵਾਲੀ ਔਰਤ ਹੈ, ਉਸ ਦੇ ਉੱਪਰ ਆਧਾਰਿਤ ਇਹ ਨਾਵਲ ਹੈ ਤੇ ਵਿੱਚ ਸਾਰੀ ਅਸ਼ੋਕ ਤੇ ਬੁੱਧ ਹੋਰਾਂ ਦੀ ਕਥਾ ਹੈ। ਉਹ ਸਾਰਾ ਉਹਨਾਂ ਦੀ ਬਹਾਦਰੀ ਦੇ ਕਿੱਸੇ, ਉਹਨਾਂ ਦਾ ਜੀਵਨ ਤੇ ਮਹਾਤਮਾ ਬੁੱਧ ਹੋਰਾਂ ਦਾ ਜਿਹੜਾ ਉਪਦੇਸ਼ ਦਾ ਅਸਰ ਹੈ ਉਹਨਾਂ ਲੋਕਾਂ ਤੇ ਲਿਖਿਆ। ਕਹਿੰਦੇ ਆ ਕਰਨਲ ਨਰਿੰਦਰਪਾਲ ਸਿੰਘ ਹੋਰਾਂ ਨੇ ਬਾ ਮੁਲਾਜ਼ਾ ਹੁਸ਼ਿਆਰ ਤੇ ਇਹਨਾਂ ਨੂੰ ਅਕਾਦਮੀ ਪੁਰਸਕਾਰ ਮਿਲਿਆ। ਇਹ ਆਪਸ਼ਨ ਏ ਗਲਤ ਹੈ। ਸੁਰਿੰਦਰ ਸਿੰਘ ਨਰੂਲਾ ਜਿਨ੍ਹਾਂ ਦਾ ਪਿਓ ਪੁੱਤਰ ਪਹਿਲਾ ਪੰਜਾਬੀ ਦਾ ਯਥਾਰਥਵਾਦੀ ਨਾਵਲ ਹੈ, ਜਿਹਦੇ ਵਿੱਚ 1915 ਦੇ ਅੰਮ੍ਰਿਤਸਰ ਦੀਆਂ ਘਟਨਾਵਾਂ ਦਾ ਜ਼ਿਕਰ ਹੈ, ਇਹ ਵੀ ਗਲਤ ਹੈ। ਕਰਤਾਰ ਸਿੰਘ ਦੁੱਗਲ ਵੀ ਗਲਤ ਹੈ, ਜਿਨ੍ਹਾਂ ਨੇ ਸਭ ਤੋਂ ਵੱਧ ਪੰਜਾਬੀ ਕਹਾਣੀ ਲਿਖਣ ਦਾ ਇਹਨਾਂ ਦੇ ਨੂੰ ਸ਼੍ਰੇਅ ਜਾਂਦਾ ਹੈ। ਇਹਨਾਂ 'ਚ ਕੋਈ ਨਹੀਂ, ਡੀ ਦੇ ਨਾਲ ਜਾਵਾਂਗੇ ਕਿਉਂਕਿ ਤੁਸ਼ਾਲੀ ਦੀ ਹੰਸੋ ਜਸਵੰਤ ਸਿੰਘ ਕੰਵਲ ਹੋਣਾਂ ਦੀ ਰਚਨਾ ਹੈ। ਤੁਸ਼ਾਲੀ ਦੀ ਹੰਸੋ ਤੇ ਸਾਹਿਤ ਪੁਰਸਕਾਰ ਮਿਲਿਆ। ਤੁਸੀਂ ਮੈਨੂੰ ਹੁਣ ਦੱਸਣਾ ਵੀ ਪੁਰਸਕਾਰ ਕਦੋਂ ਪ੍ਰਾਪਤ ਹੋਇਆ। ਲਓ ਜੀ, ਸਵਾਲ ਨੰਬਰ 4 ਤੇ ਵੱਧਦੇ ਹਾਂ। ਪੰਜਾਬੀ ਦੇ ਕਿਸ ਨਾਵਲ ਜਾਂ ਨਾਵਲਾਂ ਤੇ ਫਿਲਮ ਬਣੀ? ਪਵਿੱਤਰ ਪਾਪੀ, ਪਿੰਜਰ, ਏ ਤੇ ਬੀ ਦੋਨੋਂ, ਕੋਈ ਨਹੀਂ। ਆਓ ਜੀ ਲਾਓ ਆਪਸ਼ਨ। ਪਵਿੱਤਰ ਪਾਪੀ ਪਹਿਲਾਂ ਪਤਾ ਕਰੋ ਕਿਸ ਦਾ। ਪਵਿੱਤਰ ਪਾਪੀ ਨਾਨਕ ਸਿੰਘ ਹੋਰਾਂ ਦਾ ਹੈ। ਪਿੰਜਰ ਅੰਮ੍ਰਿਤਾ ਪ੍ਰੀਤਮ ਹੋਰਾਂ ਦਾ ਹੈ। ਦੇਸ਼ ਵੰਡ ਬਾਰੇ ਲਿਖਿਆ ਹੋਇਆ ਇਹਨਾਂ ਦਾ ਪਤਲਾ ਜਿਹਾ ਨਾਵਲ ਹੈ ਔਰ ਇਹਨਾਂ ਦੋਨਾਂ ਤੇ ਫਿਲਮ ਬਣੀ। ਸੀ ਦੇ ਨਾਲ ਜਾਵਾਂਗੇ, ਚੌਥੇ ਦਾ ਸੀ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 5, ਸਾਂਝ ਕਹਾਣੀ ਦਾ ਕਰਤਾ ਹੈ, ਸੌਰੀ ਸਾਂਝੀ ਕੰਧ ਕਹਾਣੀ ਦਾ ਕਰਤਾ ਹੈ। ਸਾਂਝੀ ਕੰਧ ਬਹੁਤ ਪਿਆਰੀ ਕਹਾਣੀ ਹੈ ਔਰ ਧਿਆਨ ਰੱਖੋ ਇਹ ਮੇਰਾ ਖਿਆਲ 10ਵੀਂ ਦੇ ਸਿਲੇਬਸ ਵਿੱਚ ਸ਼ਾਮਲ ਵੀ ਹੈ ਸਾਂਝੀ ਕੰਧ, ਜਾਂ ਨੌਵੀਂ ਜਾਂ 10ਵੀਂ ਪੰਜਾਬ ਬੋਰਡ ਦੇ ਵਿੱਚ ਇਹ ਸ਼ਾਮਲ ਹੈ, ਨੌਵੀਂ ਜਾਂ 10ਵੀਂ ਸਾਂਝੀ ਕੰਧ। ਲੇਖਕ ਯਾਦ ਰੱਖਣਾ ਗੁਰਦਿਆਲ ਸਿੰਘ ਹੋਰਾਂ ਦੀ ਨਹੀਂ, ਵਿਰਕ ਹੋਰਾਂ ਦੀ ਨਹੀਂ, ਦੁੱਗਲ ਹੋਰਾਂ ਦੀ ਨਹੀਂ, ਸੰਤੋਖ ਸਿੰਘ ਧੀਰ ਹੋਰਾਂ ਦੀ ਲਿਖੀ ਹੋਈ ਕਹਾਣੀ ਹੈ ਸਾਂਝੀ ਕੰਧ, ਜਿਹਦੇ ਵਿੱਚ ਦੋ ਪਰਿਵਾਰਾਂ ਦੇ ਘਰੇਲੂ ਝਗੜੇ ਨੂੰ ਆਧਾਰ ਬਣਾ ਕੇ ਕਹਾਣੀ ਲਿਖੀ ਹੈ, ਜਿਹਦੇ ਵਿੱਚੋਂ ਪੂਰੀ ਮਨੁੱਖੀ ਮਾਨਸਿਕਤਾ ਦੀ, ਉਸ ਮਾਨਸਿਕਤਾ ਦੀ ਪੇਸ਼ਕਾਰੀ ਹੈ ਜਿਸ ਨੂੰ ਕਹਿੰਦੇ ਆ ਕਿ ਜਦੋਂ ਭਰਾ, ਗੁਰਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਜ਼ਿਕਰ ਕੀਤਾ ਕਿ ਜਦੋਂ ਜੰਗ ਦੇ ਮੈਦਾਨ ਵਿੱਚ ਜੈਸੇ ਰਨ ਮੈਂ ਸਖਾ ਭਰਾਤ, ਜੈਸੇ ਭੂਖੇ ਭੋਜਨ ਮਾਤ, ਜੈਸੇ ਰਨ ਮਹਿ ਸਖਾ ਭਰਾਤ, ਜਿਵੇਂ ਜੰਗ ਦੇ ਮੈਦਾਨ ਵਿੱਚ ਭਰਾ ਭਰਾ ਦੀ ਆ ਕੇ ਹੈਲਪ ਕਰਦਾ, ਬਾਂਹ ਫੜਦਾ ਹੈ, ਉਹਨੂੰ ਭੀੜ ਚੋਂ ਕੱਢਦਾ ਹੈ। ਇਸੇ ਤਰ੍ਹਾਂ ਜਦੋਂ ਕਿਤੇ ਕਿਸੇ ਤੇ ਭੀੜ ਪੈਂਦੀ ਹੈ, ਮੁਸ਼ਕਲ ਬਣ ਆਉਂਦੀ ਹੈ, ਤੇ ਉਦੋਂ ਫਿਰ ਜਿਹੜਾ ਭਰਾ ਹੈ, ਭਰਾ ਹੀ ਭਰਾ ਦਾ ਮਦਦਗਾਰ ਹੁੰਦਾ ਹੈ, ਭਾਵੇਂ ਕਿ ਲੋਕਾਂ ਦੀ ਚੁੱਕਣਾ ਵਿੱਚ ਆ ਕੇ ਜ਼ਰੂਰ ਫਰਕ ਪੈਂਦਾ ਹੈ। ਕਈ ਵਾਰ ਪਰਿਵਾਰ ਆਪਸ 'ਚ ਪਾੜ ਜਾਂਦੇ ਆ, ਪਰ ਜਦੋਂ ਮੱਛੀ ਪੱਥਰ ਚੱਟਦੀ, ਅਗਲਾ ਪਾਸਾ ਦੇਖਦੀ ਹੈ ਤਾਂ ਵਾਪਸ ਮੁੜ ਆਉਂਦੇ ਆ। ਸੰਤੋਖ ਸਿੰਘ ਧੀਰ ਹੋਰਾਂ ਨੇ ਇਸ ਵਿਚਾਰ ਦੇ ਉੱਤੇ ਸ਼ਾਨਦਾਰ ਕਹਾਣੀ ਲਿਖੀ ਹੈ। ਸਵਾਲ ਨੰਬਰ 6, ਹੇਠ ਲਿਖਿਆਂ ਵਿੱਚੋਂ ਕਿਹੜਾ ਵਾਰਤਕਕਾਰ ਹਾਸ ਰਸ ਲੇਖਕ ਨਹੀਂ ਹੈ? ਪਿਆਰਾ ਸਿੰਘ ਦਾਤਾ, ਪਿਆਰਾ ਸਿੰਘ ਪਦਮ, ਗੁਰਨਾਮ ਸਿੰਘ ਧੀਰ, ਕੇ ਐਲ ਗਰਗ। ਆਪਾਂ ਪਹਿਲੀ ਕਲਾਸ ਦੇ ਵਿੱਚ ਪਿਆਰਾ ਸਿੰਘ ਪਦਮ ਹੋਰਾਂ ਬਾਰੇ ਗੱਲ ਕੀਤੀ ਸੀ। ਪਿਆਰਾ ਸਿੰਘ ਪਦਮ ਵਰਗੇ ਬੰਦੇ ਬੜੇ ਡੈਡੀਕੇਟਡ ਸਨ ਔਰ ਇਹਦੇ ਵਿੱਚ ਪਿਆਰਾ ਸਿੰਘ ਪਦਮ ਜਿਹੜੇ ਆ ਉਹ ਹਾਸ ਰਸੀ ਨਹੀਂ ਹੈ, ਬਾਕੀ ਤਿੰਨੇ ਹਾਸ ਰਸ ਵਾਲੇ ਆ। ਪਿਆਰਾ ਸਿੰਘ ਦਾਤਾ, ਗੁਰਨਾਮ ਸਿੰਘ ਧੀਰ, ਕੇ ਐਲ ਗਰਗ ਤਿੰਨੇ ਹਾਸ ਰਸੀ ਲੇਖਕ ਹਨ, ਵਾਰਤਕਾਰ ਹਨ। ਪਿਆਰਾ ਸਿੰਘ ਪਦਮ ਨਹੀਂ ਹੈ। ਸਵਾਲ ਨੰਬਰ 7, ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪਜੀ ਦੀ ਕਿਹੜੀ ਪੌੜੀ ਉਹਨਾਂ ਦੀ ਬਾਣੀ ਸੋਦਰ ਦੇ ਪਾਠ ਦਾ ਵੀ, ਮਤਲਬ ਇਹਨੂੰ ਇੱਦਾਂ ਵੀ ਕਹਿ ਸਕਦੇ ਹਾਂ ਸੁਤੰਤਰ ਬਾਣੀ, ਕਿਹੜੀ ਬਾਣੀ, ਕਿਹੜੀ ਪੌੜੀ ਜਪਜੀ ਸਾਹਿਬ ਦੀ ਜਿਹੜੀ ਸੁਤੰਤਰ ਬਾਣੀ ਵੀ ਹੈ, ਭਾਵ ਕੱਲੀ ਬਾਣੀ ਵੀ ਆਈ ਜਪਜੀ ਸਾਹਿਬ ਰਹਿਰਾਸ ਤੋਂ ਇਲਾਵਾ ਜਾਂ ਰਹਿਰਾਸ ਸਾਹਿਬ ਦਾ ਹਿੱਸਾ ਵੀ ਹੈ, ਉਹ ਪੌੜੀ ਹੈ ਜੀ 21ਵੀਂ ਨਹੀਂ, 25ਵੀਂ ਨਹੀਂ, 31ਵੀਂ ਨਹੀਂ, 27ਵੀਂ ਪੌੜੀ। 27ਵੀਂ ਪੌੜੀ ਸੋਦਰ ਦੀ ਪੌੜੀ ਹੈ, ਯਾਦ ਰੱਖ ਲਓ। ਇਹ ਸਵਾਲ ਤੁਹਾਨੂੰ master cadre, UGC NET, lecturer cadre ਕਿਤੇ ਵੀ ਆ ਸਕਦਾ, ਪੱਕਾ ਹੀ ਆ ਸਕਦਾ, ਧਿਆਨ 'ਚ ਰੱਖਣਾ। ਸਵਾਲ ਨੰਬਰ 8, ਸੰਗਰਾਂਦ ਵਾਲੇ ਦਿਨ ਗੁਰੂ ਘਰ ਵਿੱਚ ਕਿਸ 12 ਮਾਹ ਦਾ ਪਾਠ ਹੁੰਦਾ ਹੈ? ਮੈਂ ਇੱਕ ਵਾਰ PTC Punjabi ਦੇ ਉੱਤੇ ਇੱਕ ਪ੍ਰੋਗਰਾਮ ਆ ਰਿਹਾ ਸੀ ਉਦੋਂ ਕਿ ਨੌਜਵਾਨ ਪੰਜਾਬ ਦੇ ਜਾਂ ਇੱਦਾਂ ਦਾ ਕੁਛ ਸੀਗਾ ਉਹ ਪ੍ਰੋਗਰਾਮ, ਉਹਦੇ ਵਿੱਚ ਉਹਨਾਂ ਨੇ ਇੱਕ ਸਿੰਗਰ ਹੈ ਉਸਨੇ ਸਵਾਲ ਪੁੱਛ ਲਿਆ ਅਚਾਨਕ, ਸਰਪ੍ਰਾਈਜ਼ ਕੁਐਸਚਨ ਸੀਗਾ, ਸਰਪ੍ਰਾਈਜ਼ ਕਰਦੇ ਵਾਲਾ ਕਿ ਹਾਂਜੀ ਦੱਸੋ ਜੀ, ਸੰਗਰਾਂਦ ਵਾਲੇ ਦਿਨ ਗੁਰਦੁਆਰਾ ਸਾਹਿਬ ਵਿੱਚ ਕਿਸ 12 ਮਾਹ ਦਾ ਪਾਠ ਹੁੰਦਾ ਹੈ, ਹੈ ਨਾ? ਉਹ ਫਿਰ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨ, ਜਿਨ੍ਹਾਂ ਨੇ ਸੁਣਿਆ ਹੋਵੇ, ਜਿਹੜੇ ਗਏ ਹੋਣ, 12 ਮਾਹ ਮਾਝ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲਹੁ ਰਾਮ। ਚਾਰ ਕੁੰਟ ਦਹਿ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਧੇਨ ਦੁੱਧੈ ਤੇ ਬਾਹਰੀ ਕਿਤੈ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਵਤੀ ਉਪਜੈ ਨਾਹੀ ਦਾਮ। ਹਰ ਨਾਹ ਨ ਮਿਲੀਐ ਸਾਜਨੈ ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨ ਪ੍ਰਗਟਈ ਭਠ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸ ਸਨ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਮ ਜਾਮ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਤਾਮ। 12 ਮਾਹਾਂ ਮਾਝ ਦੀ ਇਹ ਪਹਿਲੀ ਪੌੜੀ ਦਾ ਪਾਠ ਆਪ ਜੀ ਨੂੰ ਸੁਣਾਇਆ ਔਰ ਇਹ ਪੌੜੀ ਹੈ ਭੂਮਿਕਾ। 12 ਮਾਹ ਮਾਝ ਦੇ ਵਿੱਚ ਟੋਟਲ 14 ਪੌੜੀਆਂ ਹਨ। ਇੱਕ ਪੌੜੀ ਭੂਮਿਕਾ ਦੀ ਹੈ, ਇੱਕ ਪੌੜੀ ਸਾਰੰਸ਼ ਦੀ ਹੈ, ਸਮਾਪਤੀ ਦੀ, ਧੰਨਵਾਦ ਦੀ ਹੈ। ਇਸ ਨੂੰ ਅਸੀਂ ਭੂਮਿਕਾ ਵਾਲੀ ਨੂੰ ਮੰਗਲ ਦੀ ਪੌੜੀ ਵੀ ਕਹਿ ਸਕਦੇ ਹਾਂ। 12 ਫਿਰ ਮਹੀਨੇ ਆਉਂਦੇ ਨੇ ਤੇ 14ਵੀਂ ਪੌੜੀ ਸਾਰੰਸ਼ ਭਾਵ ਧੰਨਵਾਦ ਵੀ ਆਪਾਂ ਕਹਿ ਸਕਦੇ ਹਾਂ।
ਬਾਰਾਂਮਾਂਹ ਤੁਖਾਰੀ ਗੁਰੂ ਨਾਨਕ ਸਾਹਿਬ ਜੀ ਦਾ ਹੈ, ਇਸ ਦਾ ਪਾਠ ਨਹੀਂ ਕੀਤਾ ਜਾਂਦਾ। ਰਾਗ ਮਾਝ ਵਾਲੇ ਬਾਰਾਂਮਾਂਹ ਦਾ ਪਾਠ ਕੀਤਾ ਜਾਂਦਾ ਹੈ। ਆਸ ਕਰਦਾ ਹਾਂ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਸਵਾਲ ਨੰਬਰ 9, ਭਾਈ ਗੁਰਦਾਸ ਜੀ ਦੀ ਕਿਸ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਦੇ ਜੀਵਨ ਦਾ ਬਿਰਤਾਂਤ ਪੇਸ਼ ਹੋਇਆ? 39ਵੀਂ, 21ਵੀਂ, 11ਵੀਂ, ਪਹਿਲੀ, ਕਿਸ ਨੂੰ ਨਹੀਂ ਪਤਾ ਗੁਰੂ ਨਾਨਕ ਦੇਵ ਜੀ ਦਾ। ਇਹਦੇ ਉੱਪਰ ਅੱਗੇ ਵਿਆਖਿਆ ਕੀਤੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਨੇ। ਭਾਈ ਮਨੀ ਸਿੰਘ ਜੀ ਨੇ ਇਹਦੇ ਤੇ ਵਿਆਖਿਆ ਕਰਕੇ ਇਸ ਨੂੰ ਨਾਮ ਦਿੱਤਾ। ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਕੀ ਨਾਮ ਦਿੱਤਾ ਸੀ? ਪਹਿਲੀ ਵਾਰ ਨੂੰ ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਨੂੰ ਭਾਈ ਮਨੀ ਸਿੰਘ ਨੇ ਕੀ ਨਾਮ ਦਿੱਤਾ ਸੀ? ਇਹ ਤੁਹਾਡਾ ਸਵਾਲ ਹੈ, ਸਰਚ ਕਰਿਓ, ਮੈਨੂੰ ਦੱਸਿਓ ਕਿ ਗਿਆਨ ਰਤਨਾਵਲੀ, ਸਿੱਖ ਰਤਨਾਵਲੀ, ਭਗਤ ਰਤਨਾਵਲੀ ਜਾਂ ਕੋਈ ਹੋਰ। ਇੱਕ ਸਵਾਲ ਇਹ ਹੋ ਗਿਆ। ਕਿਹੜੀ ਵਾਰ ਸੀ? ਪਹਿਲੀ ਵਾਰ। ਪਹਿਲੀ ਵਾਰ ਵਿੱਚ ਗੁਰੂ ਨਾਨਕ ਦੇਵ ਜੀ ਦਾ ਬਿੰਬ ਪੇਸ਼ ਹੋਇਆ। 11ਵੀਂ ਵਾਰ ਵੀ ਇਤਿਹਾਸਕ ਹੈ, ਇਹ ਕਿਹੜੀ ਹੈ ਇਹ ਵੀ ਆਪਾਂ ਗੱਲ ਕਰਾਂਗੇ। ਅੱਛਾ, ਜੇ ਤੁਸੀਂ ਦੇਖਣਾ ਤਾਂ ਭਾਈ ਗੁਰਦਾਸ ਜੀ ਉੱਪਰ ਇੱਕ ਬੜੀ ਸ਼ਾਨਦਾਰ ਵੀਡੀਓ ਬਣੀ ਹੈ ਪਿੱਛੇ ਇਸੇ ਚੈਨਲ ਦੇ ਉੱਪਰ ਪਈ ਹੋਈ ਹੈ 6 ਮਹੀਨੇ ਪਹਿਲਾਂ ਦੀ, ਉਹ ਦੇਖੋ, ਤੁਹਾਨੂੰ ਭਾਈ ਗੁਰਦਾਸ ਜੀ ਦੀ ਸਾਰੀ ਸਟੱਡੀ ਹੋ ਜਾਏਗੀ। ਸਵਾਲ ਨੰਬਰ 10, ਸ਼ਾਹ ਹੁਸੈਨ ਦੇ ਜੀਵਨ ਕਾਲ ਦਾ ਸੰਬੰਧ ਕਿਸ ਸਦੀ ਈਸਵੀ ਨਾਲ ਹੈ? ਕਿਸ ਈਸਵੀ ਦੀ ਸਦੀ ਨਾਲ ਹੈ? 15ਵੀਂ ਸ਼ਾਹ ਹੁਸੈਨ, 16ਵੀਂ, 17ਵੀਂ, 16ਵੀਂ, 17ਵੀਂ। ਆਓ ਸ਼ਾਹ ਹੁਸੈਨ ਦਾ ਜੇ ਆਪਾਂ ਜੀਵਨ ਕਾਲ ਦੇਖੀਏ ਤਾਂ ਮੇਰਾ ਖਿਆਲ ਹੈ 1539 ਤੋਂ 1593, ਇਹੀ ਆ 1539, 1593। ਇਹ ਡਿਜਿਟ ਉਲਟੇ ਹੁੰਦੇ ਆ, ਕਈਆਂ ਨੇ 99 ਵੀ ਲਿਖਿਆ, ਲੇਕਿਨ ਆਹ ਜ਼ਿਆਦਾ ਠੀਕ ਮੰਨੀ ਜਾਂਦੀ ਹੈ। ਇਸ ਨੂੰ ਸ਼ਾਹ ਹੁਸੈਨ ਹੋਰੀ ਗੁਰੂ ਅਰਜਨ ਸਾਹਿਬ ਦੇ ਸਮਕਾਲੀ ਸਨ ਔਰ ਗੁਰੂ ਅਰਜਨ ਸਾਹਿਬ ਜੀ ਦਾ ਜਿਹੜਾ ਜੀਵਨ ਕਾਲ ਹੈ ਉਹ ਕਦੋਂ ਦਾ ਹੈ? 1563 ਤੋਂ 1606 ਦਾ। ਤੋ ਮਹਾਰਾਜ ਦੇ ਸਮਕਾਲੀ ਸਨ। ਤੋ ਦੇਖ ਲਓ ਸਮਾਂ ਬਈ 1593 ਵਾਲਾ, ਤੋ ਕਿਹੜੀ ਸਦੀ ਬਣ ਗਈ? 16ਵੀਂ ਸਦੀ ਬਣ ਗਈ। ਬੀ ਆਪਸ਼ਨ ਦੇ ਨਾਲ ਜਾਵਾਂਗੇ। ਸਵਾਲ ਨੰਬਰ 11, ਕਿਸ ਵਿਦਵਾਨ ਨੇ ਬੁੱਲ੍ਹੇ ਸ਼ਾਹ ਨੂੰ ਪੰਜਾਬੀ ਸੂਫੀ ਕਾਵਿ ਦਾ ਸਿਖਰ ਮੰਨਿਆ? Doctor Mohan Singh Dewana, doctor Rama Krishan Lajwanti, doctor Diwan Singh Kulwant. ਆਹ ਪਹਿਲੀ ਤਾਂ ਗੱਲ ਆ, ਜਿਹੜੇ ਤਿੰਨ ਬੰਦੇ ਆ, ਤਿੰਨੇ ਦੇ ਤਿੰਨੇ ਸੂਫੀ ਕਾਵਿ ਦੇ ਉੱਤੇ ਇਹਨਾਂ ਦਾ ਖਾਸ ਕੰਮ ਹੈ। ਇੱਕ ਨਾਮ ਹੋਰ ਨੋਟ ਕਰ ਲਓ, ਡਾਕਟਰ ਗੁਰਦੇਵ ਸਿੰਘ, ਡਾਕਟਰ ਗੁਰਦੇਵ ਸਿੰਘ। ਇਹ ਤਾਂ ਚਾਰ ਬੰਦੇ ਜਿਹੜੇ ਬਹੁਤ ਡਿਟੇਲਡ ਸਟੱਡੀ ਕਰਨਾ ਚਾਹੁੰਦੇ ਆ, ਉਹ ਇਹਨਾਂ ਚਾਰਾਂ ਦੇ ਕੰਮ ਨੂੰ ਜ਼ਰੂਰ ਪੜ੍ਹਨ, ਇਹਨਾਂ ਤਿੰਨਾਂ ਦਾ ਤਾਂ ਜ਼ਰੂਰ ਪੜ੍ਹਨ, ਠੀਕ ਹੈ। ਤੇ ਰਾਮਾ ਕ੍ਰਿਸ਼ਨ ਲਾਜਵੰਤੀ ਹੋਰਾਂ ਦਾ ਕੰਮ ਸੀ, ਤਾਂ ਇਹਨਾਂ ਨੇ ਬਾਬੇ ਬੁੱਲ੍ਹੇ ਸ਼ਾਹ ਨੂੰ ਸੂਫੀ ਕਾਵਿ ਦਾ ਸਿਖਰ ਮੰਨਿਆ। ਬੀ ਆਪਸ਼ਨ ਇੱਥੇ ਬਿਲਕੁਲ ਠੀਕ ਹੈ। ਸਵਾਲ ਨੰਬਰ 12, ਪੀਲੂ ਰਚਿਤ ਕਿੱਸਾ ਮਿਰਜ਼ਾ ਸਾਹਿਬਾਂ ਉੱਪਰ ਪੰਜਾਬੀ ਦੀ ਕਿਸ ਉਪਬੋਲੀ ਦਾ ਅਸਰ ਹੈ? ਧਿਆਨ ਨਾਲ ਇਹਦਾ ਉੱਤਰ ਲਾਉਣਾ। ਉੱਤਰ ਬਹੁਤ ਸਵਾਲ ਸੌਖਾ ਹੁੰਦਾ ਹੈ, ਕਈ ਵਾਰ ਅਸੀਂ ਉਲਝ ਜਾਂਦੇ ਹਾਂ। ਲਹਿੰਦੀ, ਲਹਿੰਦੀ ਦਾ ਦੂਜਾ ਨਾਮ ਝਾਂਗੀ ਮੁਲਤਾਨੀ ਹੈ। ਦੁਆਬੀ, ਦੁਆਬੀ ਬਿਲਕੁਲ ਨਹੀਂ ਹੈ। Majhi ਔਰ ਮਲਵਈ, ਮਲਵਈ ਵੀ ਨਹੀਂ ਹੈ। ਲਹਿੰਦੀ ਤੇ ਮਾਝੀ ਚੋਂ ਇੱਕ ਉੱਤਰ ਆਉਣਾ। ਜਦੋਂ ਗੱਲ ਪੀਲੂ ਦੀ ਹੋਊਗੀ, ਯਾਦ ਕਰ ਲਓ ਦੋਸਤੋ, ਜਦੋਂ ਗੱਲ ਪੀਲੂ ਦੀ ਹੋਊਗੀ ਅਸੀਂ ਮਾਝੀ ਦੇ ਨਾਲ ਜਾਵਾਂਗੇ, ਕਿਉਂਕਿ ਉਹਨਾਂ ਨੇ ਲਾਹੌਰ ਦੀ ਕੇਂਦਰੀ ਬੋਲੀ ਜਿਹੜੀ ਪੰਜਾਬ ਦੀ ਲਾਹੌਰੀ ਜਾਂ ਮਾਝੀ ਵਰਤੀ ਹੈ, ਠੀਕ ਹੈ, ਅੰਮ੍ਰਿਤਸਰ ਦੇ ਇਲਾਕੇ ਦੀ ਜਿਹੜੀ ਲਾਹੌਰ ਦੀ ਬੋਲੀ। ਦੂਜੇ ਬੰਨੇ ਜਿਹੜੀ ਪੀਲੂ ਦੀ ਹੈ, ਮਾਫ ਕਰਨਾ, ਜਿਹੜੀ ਅੱਗੇ ਆਓ ਸਵਾਲ ਆਪਾਂ ਉੱਥੇ ਗੱਲ ਕਰਾਂਗੇ, ਲਹਿੰਦੀ ਕਿਸ ਨੇ ਵਰਤੀ। 12 ਦਾ ਮਾਝੀ ਬਿਲਕੁਲ ਠੀਕ ਹੈ। ਸਵਾਲ ਨੰਬਰ 13, ਜੰਗਨਾਮਾ ਕਾਵਿ ਰੂਪ ਵਿੱਚ ਪ੍ਰਧਾਨ ਰਸ ਕਿਹੜਾ ਹੁੰਦਾ ਹੈ? ਸਵਾਲ ਬਹੁਤ ਪਿਆਰਾ ਹੈ। ਰਸ ਜ਼ਰੂਰ ਯਾਦ ਰੱਖੋ, ਜੇ ਕਿੱਸੇ ਦਾ ਤਾਂ ਸ਼ਿੰਗਾਰ ਰਸ, ਜੇ ਵਾਰ ਦਾ ਤਾਂ ਵੀਰ ਰਸ, ਜੇ ਜੰਗਨਾਮਾ ਉਹਦੇ ਵਿੱਚ ਦੋ ਨੇ, ਸ਼ਿੰਗਾਰ ਰਸ, ਵੀਰ ਰਸ, ਵੀਰ ਰਸ ਸ਼ਾਂਤ ਰਸ, ਅਦਭੁਤ ਰਸ ਵੀਰ ਰਸ, ਵੀਰ ਰਸ ਕਰੁਣਾ ਰਸ। 13 ਨੰਬਰ ਸਵਾਲ ਬਹੁਤ ਪਿਆਰਾ ਹੈ। ਜੰਗਨਾਮਾ ਕਾਵਿ ਰੂਪ ਵਿੱਚ ਪ੍ਰਧਾਨ ਰਸ ਕਿਹੜਾ ਹੁੰਦਾ? ਸ਼ਿੰਗਾਰ ਨਹੀਂ, ਵੀਰ ਨਹੀਂ, ਸ਼ਿੰਗਾਰ ਰਸ, ਵੀਰ ਰਸ, ਇਹਦੇ ਵਿੱਚ ਸ਼ਿੰਗਾਰ ਰਸ ਨਹੀਂ ਹੁੰਦਾ, ਓਕੇ, ਗਲਤ ਹੋ ਗਿਆ। ਇਹਦੇ 'ਚ ਸ਼ਾਂਤ ਰਸ ਨਹੀਂ ਹੁੰਦਾ, ਗਲਤ ਹੋ ਗਿਆ। ਅਦਭੁਤ ਰਸ ਨਹੀਂ ਹੁੰਦਾ, ਗਲਤ ਹੋ ਗਿਆ। ਵੀਰ ਰਸ ਵੀ ਹੁੰਦਾ, ਕਰੁਣਾ ਰਸ ਵੀ ਹੁੰਦਾ। ਡੀ ਆਪਸ਼ਨ ਬਿਲਕੁਲ ਠੀਕ ਹੈ, ਡੀ ਆਪਸ਼ਨ। ਵੀਰ ਰਸ ਤਾਂ ਜੰਗ ਦੀ ਬਹਾਦਰੀ ਹੋ ਗਈ। ਕਰੁਣਾ ਰਸ ਦਾ ਮਤਲਬ ਹੈ, ਕਿਉਂਕਿ ਇਹਦੇ ਵਿੱਚ ਜੰਗਨਾਮੇ 'ਚ ਨਾਇਕ ਦੀ ਡੈਥ ਹੋ ਜਾਂਦੀ ਹੈ, ਨਾਇਕ ਮਰ ਜਾਂਦਾ ਹੈ ਤੇ ਕੌਮ ਹਾਰ ਜਾਂਦੀ ਹੈ। ਜਦੋਂ ਕੌਮ ਹਾਰ ਜਾਂਦੀ ਹੈ ਤੇ ਫਿਰ ਸਾਡੇ ਮਨ 'ਚ ਆਉਂਦਾ ਕਰੁਣਾ। ਉਹ ਇੱਕ ਦੋ ਹੀ ਤੁਕਾਂ ਬਹੁਤ ਹੈ ਜਿਹਦੇ 'ਚ ਉਹ ਕਹਿੰਦੇ ਆ ਕਿ ਸ਼ਾਮ ਸਿੰਘ ਅਟਾਰੀ ਵਾਲੇ ਬੰਨ ਸ਼ਸਤਰੀ ਜੋੜ ਵਿਛੋੜ ਸੁੱਟੇ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਇਹਦੇ ਵਿੱਚ ਤਾਂ ਬਹਾਦਰੀ ਹੋ ਗਈ। ਦੂਜਾ ਕਹਿੰਦੇ ਆ ਕਿ ਜੇ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਤੇ ਮਹਾਰਾਜਾ ਰਣਜੀਤ ਸਿੰਘ ਜਿਉਂਦਾ ਹੁੰਦਾ ਮੁੱਲ ਪਾਉਂਦਾ। ਇੱਥੇ ਕੀ, ਇੱਥੇ ਆ ਗਈ ਬਹਾਦਰੀ ਦੇ ਨਾਲ ਨਾਲ ਕਰੁਣਾ ਰਸ, ਦੁੱਖ ਆਇਆ ਕਿ ਕਾਸ਼ ਕਿਤੇ ਅੱਜ ਮਹਾਰਾਜਾ ਜਿਉਂਦਾ ਹੁੰਦਾ। ਤੋਂ 13 ਦਾ ਡੀ। ਸਵਾਲ ਨੰਬਰ 14, ਹੀਰ ਵਾਰਸ ਦੇ ਪਾਠ ਦੀ ਅੰਦਰਲੀ ਗਵਾਹੀ ਤੋਂ ਇਸ ਰਚਨਾ ਦੇ ਕਿਸ ਸੰਨ ਵਿੱਚ ਮੁਕੰਮਲ ਹੋਣ ਦੀ ਸੂਚਨਾ ਮਿਲਦੀ ਹੈ? 1758, 1766, 1771, 1773। ਜਿਨ੍ਹਾਂ ਜਿਨ੍ਹਾਂ ਨੇ ਬੀ ਆਪਸ਼ਨ ਲਾਇਆ ਉਹਨਾਂ ਦਾ ਬਿਲਕੁਲ ਠੀਕ ਹੈ, 1766। ਜਗ੍ਹਾ ਦਾ ਨਾਮ ਮੈਂ ਦੱਸ ਦਿੰਦਾ, ਇਹ ਸਾਰੇ ਤੁਹਾਡੇ ਨਾ ਉਹ ਹੈ ਕੀ ਕਹਿੰਦੇ ਉੱਤਰ ਹੈ, ਔਰ ਤੁਹਾਡੇ ਸਾਰੇ ਸਵਾਲ ਨੇ, ਤੁਹਾਡੇ ਇਹ ਨੰਬਰ ਨੇ, ਇਹ ਤੁਹਾਡੀ ਨੌਕਰੀ ਵੱਲ ਸਟੈਪ ਇੱਕ ਇੱਕ ਸਟੈਪ ਅੱਗੇ ਜਾਂਦੇ ਹੋ ਤੁਸੀਂ। ਮਲਕਾ ਹਾਂਸ 1766, 611 ਟੋਟਲ ਬੰਦ ਨੇ ਔਰ ਬੈਂਤ ਛੰਦ ਹੈ, ਬੈਂਤ ਛੰਦ ਹੈ। 312, 611 ਬੰਦ ਨੇ। ਮਲਕਾ ਹਾਂਸ ਨਾਮੀ ਜਗ੍ਹਾ ਤੇ ਉਹਨਾਂ ਨੇ ਹੀਰ ਵਾਰਸ ਨੇ ਹੀਰ ਦਾ ਕਿੱਸਾ ਮੁਕੰਮਲ ਕੀਤਾ, ਸੰਨ ਸੀ 1766। ਸਵਾਲ ਨੰਬਰ 15, ਹੀਰ ਦਮੋਦਰ ਦੀ ਭਾਸ਼ਾ ਉੱਤੇ ਕਿਸ ਉਪਬੋਲੀ ਦਾ ਪ੍ਰਭਾਵ? ਆਪਾਂ ਪਿੱਛੇ ਡਿਸਕਸ ਕੀਤਾ ਪੀਲੂ ਬਾਰੇ। ਜਦੋਂ ਪੀਲੂ ਆ ਜੇ, ਪੀਲੂ ਇਹ ਵਰਤਦਾ ਹੈ ਕੇਂਦਰੀ ਪੰਜਾਬੀ, ਲੇਕਿਨ ਜਦੋਂ ਦਮੋਦਰ ਆ ਜੇ, ਜਦੋਂ ਦਮੋਦਰ ਆ ਜੇ ਉਹ ਵਰਤਦਾ ਹੈ ਲਹਿੰਦੀ। ਲਹਿੰਦੀ ਦੀ ਜਗ੍ਹਾ ਤੁਹਾਨੂੰ ਆਪਸ਼ਨ ਆ ਸਕਦੀ ਝਾਂਗੀ, ਝਾਂਗੀ ਆ ਸਕਦੀ ਹੈ, ਜਾਂ ਤੁਹਾਨੂੰ ਆ ਸਕਦੀ ਹੈ ਲਹਿੰਦੀ ਮੁਲਤਾਨੀ। ਧਿਆਨ ਨਾਲ ਇਸ ਦਾ ਉੱਤਰ ਦੇਣਾ ਹੈ, ਠੀਕ ਹੈ ਜੀ। ਲਓ, ਕਿਵੇਂ ਲੱਗੀ ਫਿਰ ਕਲਾਸ ਜ਼ਰੂਰ ਦੱਸਿਓ। ਰੀਸਟਾਰਟ ਕਲਾਸਿਸ ਦੇ ਪਰਿਵਾਰ ਦਾ ਹਿੱਸਾ ਬਣੋ। 7658091591 ਤੇ ਤੁਸੀਂ ਆਪਣਾ ਸੁਨੇਹਾ ਛੱਡ ਸਕਦੇ ਹੋ। ਆਓ ਸਵਾਲ ਨੰਬਰ 16 ਤੇ ਚੱਲਦੇ ਹਾਂ। ਗੁਰਦਿਆਲ ਸਿੰਘ ਦੀ ਕਿਸ ਨਾਵਲ ਉੱਤੇ ਫਿਲਮ ਬਣੀ? ਆਥਣ ਉੱਗਣ, ਅੰਨ੍ਹੇ ਘੋੜੇ ਦਾ ਦਾਨ, ਪਰਸਾ ਤੇ ਆਹਨ। 16 ਨੰਬਰ ਸਵਾਲ ਦਾ ਕੀ ਉੱਤਰ ਹੋ ਸਕਦਾ ਹੈ? ਆਓ ਆਪਾਂ ਦੇਖਦੇ ਹਾਂ। ਆਥਣ ਉੱਗਣ ਨਹੀਂ ਹੈ, ਆਹਨ ਵੀ ਨਹੀਂ ਹੈ। ਆਹਨ ਉਹਨਾਂ ਦਾ ਬਿਲਕੁਲ ਲਾਸਟ ਵਾਲਾ ਨਾਵਲ ਸੀ ਜਿਹੜਾ ਅਨਕੰਪਲੀਟਡ ਜੀ ਇਹਦੀ ਸਟੋਰੀ ਰਹੀ ਹੈ, ਤੇ ਇਸ ਦਾ ਜਿਹੜਾ ਸਹੀ ਉੱਤਰ ਹੋਣਾ ਚਾਹੀਦਾ ਹੈ, ਪਰਸਾ ਵੀ ਨਹੀਂ ਹੈ, ਅੰਨ੍ਹੇ ਘੋੜੇ ਦਾ ਦਾਨ। ਹਾਂ, ਪਰਸਾ ਦੇ ਉੱਤੇ ਵੈਬ ਸੀਰੀਜ਼ ਬਣੀ ਹੈ, ਵੈਬ ਸੀਰੀਜ਼ ਨਹੀਂ, ਲਾਈਕ ਉਹ ਨਾਟਕ ਬਣਿਆ ਸੀ, ਡੀਡੀ ਨੈਸ਼ਨਲ ਤੇ ਚੱਲਦਾ ਹੁੰਦਾ ਸੀ। ਅੰਨ੍ਹੇ ਘੋੜੇ ਦਾ ਦਾਨ ਵੀ ਬਿਲਕੁਲ ਠੀਕ ਹੈ। 17, ਲੋਕ ਕਥਾਵਾਂ ਉੱਪਰ ਆਧਾਰਿਤ ਕਹਾਣੀ ਸੰਗ੍ਰਹਿ ਹੈ ਗੁਲਬਾਨੋ। ਤਿੰਨ ਬੂਹਿਆਂ ਵਾਲਾ ਘਰ, ਇਸ਼ਕ ਜਿਨ੍ਹਾਂ ਦੀ ਹੱਡੀਂ ਰਚਿਆ, ਕੁੜੀ ਕਹਾਣੀ ਕਰਦੀ ਗਈ। ਮੈਨੂੰ ਇਦਾਂ ਦੇ ਸਵਾਲ ਜ਼ਿਆਦਾ ਚੰਗੇ ਲੱਗਦੇ ਆ, ਵਧੀਆ ਲੱਗਦੇ ਆ। ਕਾਰਨ ਉਹਦਾ ਕਿ ਇਹ ਥੋੜ੍ਹਾ ਜਿਹਾ ਵਿਦਿਆਰਥੀ ਉਹ ਕਰ ਸਕਦਾ ਜਿਹੜਾ ਪੜ੍ਹ ਕੇ ਆਇਆ, ਜਿਸ ਨੇ ਕੇਵਲ ਰੱਟੇ ਮਾਰੇ ਆ, ਜਿਸ ਨੇ ਕੇਵਲ ਨਾਮ ਯਾਦ ਕੀਤੇ ਕਿ ਫਲਾਣੇ ਦੀ ਕਹਾਣੀ, ਫਲਾਣੇ ਦੀ ਕਹਾਣੀ, ਉਹਦੇ ਲਈ ਔਖਾ ਹੈ। ਆਓ ਪਹਿਲਾਂ ਆਪਾਂ ਗੱਲ ਕਰਦੇ ਹਾਂ ਗੁਲਬਾਨੋ। ਗੁਲਬਾਨੋ ਅਜੀਤ ਕੌਰ ਦਾ ਕਹਾਣੀ ਸੰਗ੍ਰਹਿ ਹੈ, ਠੀਕ ਹੈ। ਗੁਲਬਾਨੋ ਨਾਮ ਦੀ ਇੱਕ ਕਹਾਣੀ ਵੀਨਾ ਵਰਮਾ ਨੇ ਵੀ ਲਿਖੀ ਹੈ, ਗੁਲਬਾਨੋ ਨਾਮ ਦੀ ਔਰਤ ਤੇ। ਦੋ ਗੱਲਾਂ ਹੋ ਗਈਆਂ, ਧਿਆਨ 'ਚ ਰੱਖਿਓ। ਤਿੰਨ ਬੂਹਿਆਂ ਵਾਲਾ ਘਰ, ਤਿੰਨ ਬੂਹਿਆਂ ਵਾਲਾ ਘਰ ਦਵਿੰਦਰ ਸਤਿਆਰਥੀ ਹੁਣਾਂ ਦੀ ਰਚਨਾ ਹੈ। ਦਵਿੰਦਰ ਸਤਿਆਰਥੀ ਜਿਹੜੇ ਲੋਕਧਾਰਾ ਇਕੱਤਰ ਕਰਨ ਦੇ ਵਿੱਚ ਲੋਕ ਗੀਤ ਇਕੱਠੇ ਕੀਤੇ ਉਹਨਾਂ ਨੇ, ਦਵਿੰਦਰ ਸਤਿਆਰਥੀ। ਇਸ਼ਕ ਜਿਨ੍ਹਾਂ ਦੇ ਹੱਡੀਂ ਰਚਿਆ ਪ੍ਰੀਤ ਲੜੀ ਹੋਰਾਂ ਦਾ, ਗੁਰਬਖਸ਼ ਸਿੰਘ ਪ੍ਰੀਤ ਲੜੀ ਹੋਣਾਂ ਦਾ ਕਹਾਣੀ ਸੰਗ੍ਰਹਿ ਹੈ। ਔਰ ਕੁੜੀ ਕਹਾਣੀ ਕਰਦੀ ਗਈ, ਇਹ ਦੁੱਗਲ ਸਾਹਿਬ ਦਾ ਕਹਾਣੀ ਸੰਗ੍ਰਹਿ ਹੈ। ਹੁਣ ਉਹਨਾਂ ਨੇ ਸਾਨੂੰ ਪੁੱਛਿਆ ਸੀ ਕਿ ਲੋਕ ਕਥਾਵਾਂ ਉੱਪਰ ਆਧਾਰਿਤ, ਲੋਕ ਕਥਾਵਾਂ ਜਿਹੜੀਆਂ ਲੋਕ ਕਥਾ ਕਿਹੜੀ, ਪ੍ਰੀਤ ਕਥਾ ਕਿਹੜੀ, ਪ੍ਰੀਤ ਕਥਾ ਹੀਰ ਰਾਂਝਾ ਮਿਰਜ਼ਾ ਸਾਹਿਬਾ, ਇਹਨਾਂ ਦੀ ਕਥਾ ਉੱਪਰ ਇਸ਼ਕ ਜਿਨ੍ਹਾਂ ਦੀ ਹੱਡੀਂ ਰਚਿਆ, ਸੀ ਆਪਸ਼ਨ ਬਿਲਕੁਲ ਠੀਕ ਹੈ, ਗੁਰਬਖਸ਼ ਸਿੰਘ ਪ੍ਰੀਤ ਲੜੀ ਹੋਰਾਂ ਦਾ ਕਹਾਣੀ ਸੰਗ੍ਰਹਿ ਹੈ। ਸਵਾਲ ਨੰਬਰ 18, ਅੰਬੀਆਂ ਨੂੰ ਤਰਸੇਂਗੀ ਕਿਸ ਸਾਹਿਤਕ ਵਿਧਾ ਦੀ ਰਚਨਾ ਹੈ? ਕੱਲ੍ਹ ਵੀ ਗੱਲ ਹੋਈ, ਪਰਸੋਂ ਵੀ ਇਹਦੇ ਤੇ ਗੱਲ ਹੋਈ। ਅੰਬੀਆਂ ਨੂੰ ਤਰਸੇਂਗੀ, ਛੱਡ ਕੇ ਦੇਸ ਦੁਆਬਾ, ਇਹ ਚਰਨਦਾਸ ਸਿੱਧੂ ਹੋਰਾਂ ਦਾ ਲਿਖਿਆ ਹੋਇਆ ਨਾਟਕ ਹੈ। ਬੀ ਆਪਸ਼ਨ ਬਿਲਕੁਲ ਠੀਕ ਹੈ। ਸਵਾਲ ਨੰਬਰ 19, ਗਗਨ ਮੈਂ ਥਾਲ ਕਿਸ ਦੀ ਨਾਟਕ ਰਚਨਾ ਹੈ? ਗੁਰਦਿਆਲ ਸਿੰਘ ਫੁੱਲ, ਗੁਰਸ਼ਰਨ ਭਾਜੀ, ਆਤਮਜੀਤ, ਬਲਵੰਤ ਗਾਰਗੀ। ਗਗਨ ਮੈਂ ਥਾਲ, ਗਗਨ ਮੈਂ ਥਾਲ 1969 ਦੇ ਵਿੱਚ, ਮੇਰਾ ਖਿਆਲ 1969 ਈਸਵੀ ਵਿੱਚ ਲਿਖੀ ਹੋਈ ਰਚਨਾ, ਜਿਹੜੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਬਲਵੰਤ ਗਾਰਗੀ ਹੋਰਾਂ ਨੇ ਲਿਖੀ ਸੀ। ਬਿਲਕੁਲ ਠੀਕ ਹੈ, ਆਤਮਜੀਤ ਨਹੀਂ, ਗੁਰਸ਼ਰਨ ਨਹੀਂ, ਗੁਰਦਿਆਲ ਫੁੱਲ ਨਹੀਂ, ਬਲਵੰਤ ਗਾਰਗੀ, ਗਗਨ ਮੈਂ ਥਾਲ ਬਿਲਕੁਲ ਠੀਕ ਹੈ। ਸਵਾਲ ਨੰਬਰ 20, ਭਾਈ ਵੀਰ ਸਿੰਘ ਨੂੰ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਕਿਸ ਰਚਨਾ ਉੱਪਰ ਪ੍ਰਾਪਤ ਹੋਇਆ? ਮਟਕ ਹੁਲਾਰੇ, ਕੰਬਦੀ ਕਲਾਈ, ਲਹਿਰਾਂ ਦੇ ਹਾਰ, ਮੇਰੇ ਸਾਈਆਂ ਜੀਓ। ਚਾਰੇ ਰਚਨਾਵਾਂ ਭਾਈ ਸਾਹਿਬ ਭਾਈ ਗੁਰਦਾਸ, ਭਾਈ ਵੀਰ ਸਿੰਘ ਜੀ ਦੀਆਂ ਹਨ ਔਰ ਉਹਨਾਂ ਨੂੰ ਸਾਹਿਤ ਅਕਾਦਮੀ ਪੁਰਸਕਾਰ ਲਾਸਟ ਤੇ ਮਿਲਿਆ ਮੇਰੇ ਸਾਈਆਂ ਜੀਓ ਵਾਲੀ ਕਿਤਾਬ ਦੇ ਉੱਪਰ। ਸਵਾਲ ਨੰਬਰ 21, ਸਫ਼ਰਨਾਮਾ ਹੈ ਸੱਚੋ ਸੱਚ ਕਿਸ ਦੇਸ਼ ਨਾਲ ਸੰਬੰਧਿਤ ਹੈ? ਪਹਿਲਾਂ ਤਾਂ ਸੱਚੋ ਸੱਚ ਸਫ਼ਰਨਾਮਾ ਕਿਹਦਾ ਹੈ? ਇਹ ਆਪਣਾ ਹੈਗਾ ਨਰਿੰਦਰ ਸਿੰਘ ਕਪੂਰ ਹੋਰਾਂ ਦਾ, ਨਰਿੰਦਰ ਸਿੰਘ ਕਪੂਰ ਹੋਰਾਂ ਦਾ ਸਫ਼ਰਨਾਮਾ ਹੈ ਔਰ ਇਹ ਹੈ ਅਮਰੀਕਾ ਬਾਰੇ ਹੈ। ਅਮਰੀਕਾ ਦੀ ਉਹਨਾਂ ਨੇ ਯਾਤਰਾ ਕੀਤੀ, ਅਮਰੀਕਾ ਬਾਰੇ ਉਹ ਲਿਖਦੇ ਆ ਔਰ ਉਹਦੇ ਚੋਂ ਲਿਖਦੇ ਆ ਕਿ ਭਾਰਤ ਦੇ ਪੁੰਨਾਂ ਦਾ ਅਸਰ ਲੱਗਦਾ ਹੈ, ਅਮਰੀਕਾ ਖੱਟ ਰਿਹਾ ਹੈ। ਭਾਰਤ ਜਿਹੜੀ ਪੂਜਾ ਪ੍ਰਤਿਸ਼ਠਾ ਹੁੰਦੀ ਹੈ ਪਰਮਾਤਮਾ ਦੀ, ਉਹਦਾ ਅਸਰ ਤਾਂ ਅਮਰੀਕਾ ਵਾਲਿਆਂ ਨੂੰ ਪ੍ਰਾਪਤ ਹੋ ਰਿਹਾ ਕਿ ਉੱਥੋਂ ਦੀ ਸਿਫਤ ਕਰਦਾ ਤੇ ਦੂਜੇ ਬੰਨੇ ਸਾਡੇ ਨਾਲ ਕੰਪੈਰੀਜ਼ਨ ਕਰਕੇ ਚਲੋ ਰਹੋ ਵਿਚਾਰ। ਸੱਚੋ ਸਫ਼ਰਨਾਮਾ ਪੜ੍ਹਨ ਵਾਲਾ ਜ਼ਰੂਰ ਪੜ੍ਹੋ। ਪਤਾਲ ਦੀ ਧਰਤੀ ਸਫ਼ਰਨਾਮਾ ਕਿਸ ਦਾ ਹੈ, ਕਿਸ ਦੇਸ਼ ਬਾਰੇ ਹੈ? ਇਹ ਤੁਸੀਂ ਮੈਨੂੰ ਉੱਤਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਵਾਲ ਨੰਬਰ 22, ਭਰਥਰੀ ਹਰੀ ਕਿਸ ਲੇਖਕ ਦੀ ਕਾਵਿ ਪੁਸਤਕ ਹੈ? ਭਰਥਰੀ ਹਰੀ ਦਾ ਕਿੱਸਾ ਲਿਖਿਆ ਕਿਸ ਨੇ ਲਿਖਿਆ? ਵਿਧਾਤਾ ਸਿੰਘ ਤੀਰ, ਤੇਜਾ ਸਿੰਘ ਸਾਬਰ, ਧਨੀ ਰਾਮ ਚਾਤ੍ਰਿਕ, ਲਾਲਾ ਕਿਰਪਾ ਸਾਗਰ। ਲਾਲਾ ਕਿਰਪਾ ਸਾਗਰ ਨਹੀਂ, ਤੇਜਾ ਸਿੰਘ ਸਾਬਰ ਨਹੀਂ, ਵਿਧਾਤਾ ਸਿੰਘ ਤੀਰ ਨਹੀਂ। ਸੀ ਆਪਸ਼ਨ ਜਿਨ੍ਹਾਂ ਨੇ ਚੂਜ਼ ਕੀਤਾ ਉਹਨਾਂ ਦਾ ਬਿਲਕੁਲ ਠੀਕ ਹੈ। ਇਹਦੇ ਤੇ ਸਵਾਲ ਇੱਕ ਹੋਰ ਬਣਦਾ, ਹੋਰ ਕਿਸੇ ਪੇਪਰ 'ਚ ਜ਼ਰੂਰ ਆਇਆ ਹੋਵੇਗਾ ਕਿ ਕਿਸ ਪੰਜਾਬੀ ਕਵੀ ਨੇ ਆਪਣੀ ਕਵਿਤਾ ਦੀ ਸ਼ੁਰੂਆਤ ਪਰੰਪਰਾਈ ਕਿੱਸਿਆਂ ਤੋਂ ਕੀਤੀ? ਪਰੰਪਰਾ ਜਿਵੇਂ ਚੱਲਦੀ ਸੀ ਸਾਡੀ, ਕਿੱਸਿਆਂ ਤੋਂ ਕੀਤੀ। ਉਹਦੇ ਵਿੱਚ ਧਨੀ ਰਾਮ ਚਾਤ੍ਰਿਕ, ਸ਼ਾਇਦ ਇਹ 4161 ਭਰਤੀ ਦੇ ਵਿੱਚ ਇਹ ਸਵਾਲ ਆਇਆ ਹੋਵੇਗਾ। ਪੰਜਾਬੀ ਦੇ ਕਿਸੇ ਵੀ ਪੇਪਰ ਦੀ ਬੈਸਟ ਤਰੀਕੇ ਨਾਲ ਤਿਆਰੀ ਕਰਨ ਲਈ ਅੱਜ ਹੀ ਸੰਪਰਕ ਕਰੋ 7658091591, ਰਜਿਸਟਰ ਕਰਵਾਓ ਆਪਣਾ ਤੇ 20 ਤਰੀਕ ਤੋਂ ਨਵਾਂ ਬੈਚ ਸ਼ੁਰੂ ਹੋ ਰਿਹਾ 20 ਮਈ ਤੋਂ ਪੰਜਾਬੀ ਦਾ ਬੈਸਟ ਕੁਆਲਿਟੀ ਵਾਲਾ, ਤੇ ਉਹ ਤੁਸੀਂ ਉਸ ਦੇ ਵਿੱਚ ਆਪਣਾ ਨਾਮ ਜ਼ਰੂਰ ਦਰਜ ਕਰਵਾਓ। ਸਵਾਲ ਨੰਬਰ 23, ਵਗਦੇ ਪਾਣੀ ਕਾਵਿ ਸੰਗ੍ਰਹਿ ਦਾ ਕਰਤਾ ਹੈ ਅਵਤਾਰ ਸਿੰਘ ਆਜ਼ਾਦ, ਗੋਪਾਲ ਸਿੰਘ ਦਰਦੀ, ਭਗਵੰਤ ਸਿੰਘ, ਦੀਵਾਨ ਸਿੰਘ ਕਾਲੇ ਪਾਣੀ। ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਨਾਮ ਆ ਰਿਹਾ ਸੀ ਉਹ ਤੇ ਹੈ। ਵਗਦੇ ਪਾਣੀ ਕਾਵਿ ਸੰਗ੍ਰਹਿ ਦਾ ਕਰਤਾ ਅਵਤਾਰ ਸਿੰਘ ਆਜ਼ਾਦ ਨਹੀਂ, ਗੋਪਾਲ ਸਿੰਘ ਦਰਦੀ ਨਹੀਂ, ਭਗਵੰਤ ਸਿੰਘ ਨਹੀਂ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਬਿਲਕੁਲ ਠੀਕ ਹੈ। ਵਗਦੇ ਪਾਣੀ ਕਵਿਤਾ ਇਹ ਉਹਨਾਂ ਦੀ ਸਾਡੇ 9ਵੀਂ ਦੇ ਸਿਲੇਬਸ ਵਿੱਚ ਸ਼ਾਮਲ ਹੈ, ਵੀ ਤੁਸੀਂ ਧਿਆਨ 'ਚ ਰੱਖਣਾ। ਤੇ ਕਵਿਤਾ ਦਾ ਪਾਠ ਹੈ ਕਿ ਪਾਣੀ ਵਗਦੇ ਹੀ ਰਹਿਣ, ਕਿ ਵਗਦੇ ਸੁਹੰਦੇ ਨੇ, ਖਲੋਂਦੇ ਬੁੱਸਦੇ ਨੇ, ਕਿ ਪਾਣੀ ਵਗਦੇ ਹੀ ਰਹਿਣ। ਇਸੇ ਤਰ੍ਹਾਂ ਕਹਿੰਦੇ ਜੀਵਨ ਚੱਲਦਾ ਹੀ ਰਵੇ, ਚੱਲਦਾ ਹੀ ਸੋਹਣਾ ਲੱਗਦਾ, ਖਲੋ ਜਾਵੇ ਤਾਂ ਬੁੱਸ ਜਾਂਦਾ। ਆਸ ਕਰਦਾ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਸਵਾਲ ਨੰਬਰ 24, ਸੁਰ ਜ਼ਮੀਨ ਕਾਵਿ ਸੰਗ੍ਰਹਿ ਦਾ ਰਚਨਾਕਾਰ ਹੈ। ਸੁਰ ਜ਼ਮੀਨ ਕਿਹਨਾਂ ਦੀ ਰਚਨਾ ਹੈ? ਬੱਚੇ ਬੱਚੇ ਨੂੰ ਪਤਾ ਹੈ। ਪਿਛਲੇ ਸਮੇਂ 'ਚ ਸਾਡੇ ਤੋਂ ਸਦਾ ਲਈ ਵਿਛੜ ਚੁੱਕੇ ਪੰਜਾਬੀ ਦੇ ਪ੍ਰਸਿੱਧ ਕਵੀ ਡਾਕਟਰ ਸੁਰਜੀਤ ਪਾਤਰ ਹੋਰਾਂ ਦੀ ਰਚਨਾ ਹੈ ਸੁਰ ਜ਼ਮੀਨ, ਸੁਰਜੀਤ ਪਾਤਰ ਹੋਰਾਂ ਦੀ। ਸਵਾਲ ਨੰਬਰ 25, ਪੰਜਾਬੀ ਦੇ ਹਰਮਨ ਪਿਆਰੇ ਕਵੀ ਸ਼ਿਵ ਕੁਮਾਰ ਬਟਾਲਵੀ ਦਾ ਦੇਹਾਂਤ ਕਦੋਂ ਹੋਇਆ? 1977, 1975, 1973, 1971। ਸਵਾਲ ਬਹੁਤ ਸੌਖਾ ਹੈ, ਸਵਾਲ ਬਹੁਤ ਸੌਖਾ ਹੈ, ਬਹੁਤ ਸੌਖਾ ਹੈ। ਇਹਦਾ ਉੱਤਰ ਤੁਸੀਂ ਦਿਓ। ਲਓ, ਮੈਂ ਇੱਕ ਹਿੰਟ ਦੇ ਦੇਣਾ, 1937 ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਦੇਹਾਂਤ ਕਦੋਂ ਹੋਇਆ? ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਵੇਂ ਲੱਗੀ ਸਵਾਲ ਕਲਾਸ ਦੱਸਿਓ। ਰੀਸਟਾਰਟ ਕਲਾਸਿਸ ਦੀ ਐਪ ਨੂੰ ਡਾਊਨਲੋਡ ਕਰ ਲਓ ਹੋਰ ਫ੍ਰੀ ਕੰਟੈਂਟ ਦੇਖਣ ਵਾਸਤੇ, ਪੜ੍ਹਨ ਵਾਸਤੇ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।